ਇਹ 10 ਲੱਖ ਦੀ ਲਈ ਸੀ 5 ਸਾਲ ਪਹਿਲਾਂ।
10 ਲੱਖ ਦੀ ਗਾਂ ਲਈ ਸੀ ਬਾਈ 5 ਸਾਲ ਪਹਿਲਾਂ।
ਵੈਸੇ ਤੀਏ ਸੂਆ ਐਤਕੀ ਪੀਕ ਆਈ ਹੈ, 90 ਕੁ ਲੀਟਰ ਦੇ ਹਿਸਾਬ ਨਾਲ ਕੱਢਦੀ ਆ।
ਠੀਕ ਹੈ।
ਮਤਲਬ ਪੀਡੀਐਫ ਵੱਧ ਕੱਢੂਗੀ ਹਲੇ ਪੀਕ, ਮੰਨ ਲਾ ਜੀ ਤੀਜੀ ਵਾਰੀ ਫੇਰ ਲਾਤਾ।
ਠੀਕ ਹੈ।
ਫਿਰ ਅਸੀਂ ਗਾਂ ਨਹੀਂ ਚਵਾਈ।
ਠੀਕ ਹੈ।
ਇੰਨਾ ਦੁੱਧ ਦਾ ਰੇਟ ਨਹੀਂ ਘਟ ਜਾਂਦਾ ਕਦੇ, 2 ਸਾਲ ਬਾਅਦ ਵੱਧ ਜਾਂਦਾ।
ਠੀਕ ਹੈ।
ਜਿਹੜੇ ਤਾਂ 20 ਸਾਲ ਹੋ ਗਏ ਫਸੇ ਉਹੀ ਕਰਦੇ, ਨਵੇਂ ਬੰਦੇ ਨੂੰ ਆਉਣ ਦਾ ਫਾਇਦਾ ਹੀ ਨਹੀਂ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਬਾਈ ਦਾ ਨਾਮ ਪ੍ਰਿਤਪਾਲ ਸਿੰਘ ਆ ਤੇ ਬਾਈ ਹੋਰੀ ਗਾਂ ਲੈ ਕੇ ਆਏ ਸੀਗੇ। ਬਾਈ ਜੀ, ਮਿਲਕਿੰਗ ਬਿਊਟੀ ਦੇ ਵਿੱਚ ਪਹਿਲੇ ਨੰਬਰ ਤੇ ਆ, ਤੁਹਾਨੂੰ ਬਹੁਤ ਬਹੁਤ ਵਧਾਈਆਂ ਪਹਿਲਾਂ ਤਾਂ।
ਤੁਹਾਨੂੰ ਵੀ।
ਤੇ ਗੱਲ ਕਰੀਏ ਬਾਈ, ਕਿੰਨਾ ਦੁੱਧ ਰਹਿੰਦਾ ਇਹਦਾ?
ਇਹਦਾ 90 ਕਿਲੋ ਸੀ, ਇੱਥੇ ਮੇਲਾ ਕੈਂਸਲ ਹੋਣ ਕਰਕੇ।
ਠੀਕ।
ਤੇ ਚਾਰ ਗਾਵਾਂ ਸੀ, ਇੱਕ ਗਾਵਾਂ ਨੇ ਦੁੱਧ ਨਹੀਂ ਲਾਇਆ ਤੇ ਨਹੀਂ ਚਾਰੇ ਗਾਵਾਂ ਕੈਂਸਲ ਕਰਤੀਆਂ।
ਠੀਕ ਹੈ ਜੀ।
ਤੇ ਫਿਰ ਦੁੱਧ ਤਾਂ ਚਲੋ ਨਹੀਂ ਜਿਹੜਾ ਤੋਲਿਆ ਸੀ।
ਠੀਕ ਹੈ।
ਪਰ ਇਹਨੇ 28.5, 28.5 ਐ ਕੱਢਦੀ ਸੀ, 31 ਕਿਲੋ ਵੀ, 31.5 ਵੀ ਕੱਢਿਆ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਬਾਈ ਕਿਹੜੇ ਸੀਮਨ ਦੀ ਹੈਗੀ ਇਹ?
ਇਹ ਮਿਲਸ ਦੀ ਹੈ, punjab ਚੋਂ ਲਈ ਜੀ।
ਕਿੱਥੋਂ ਬਾਏ ਕੀਤੀ ਆ? ਠੀਕ ਹੈ ਜੀ, punjab ਤੋਂ ਲਈ ਆ।
ਹਾਂਜੀ।
ਕਿੰਨੇ ਪੈਸਿਆਂ ਦੀ ਬਾਏ ਕੀਤੀ ਆ ਬਾਈ ਤੁਸੀਂ ਇਹ?
ਇਹ 10 ਲੱਖ ਦੀ ਲਈ ਸੀ 5 ਸਾਲ ਪਹਿਲਾਂ।
10 ਲੱਖ ਦੀ ਗਾਂ ਲਈ ਸੀ ਬਾਈ 5 ਸਾਲ ਪਹਿਲਾਂ। ਬਾਈ ਜੀ, ਤੁਹਾਡੇ ਲਈ ਪੀਕ ਲੈਵਲ ਕਿੰਨਾ ਚੱਲਦੀ ਹੈ ਇਹ?
ਵੈਸੇ ਤੀਏ ਸੂਆ ਐਤਕੀ ਪੀਕ ਆਈ ਹੈ, 90 ਕੁ ਲੀਟਰ ਦੇ ਹਿਸਾਬ ਨਾਲ ਕੱਢਦੀ ਆ।
ਠੀਕ ਹੈ।
ਮਤਲਬ ਪੀਡੀਐਫ
ਠੀਕ।
ਵੱਧ ਕੱਢੂਗੀ ਹਲੇ ਪੀਕ, ਮੰਨ ਲਾ ਜੀ 74 ਕੁ ਦਿਨ ਹੋਏ ਆ।
ਠੀਕ ਹੈ। ਠੀਕ ਹੈ।
ਤੇ ਹਲੇ ਇੱਥੇ ਵੀ ਪੀਕ ਸੀ, ਪਰ ਹੋਰ ਵੱਧ ਕੱਢੂਗੀ 2-4 ਲੀਟਰ।
ਠੀਕ ਹੈ। ਪੀਡੀਐਫ ਲੈ ਕੇ ਜਾਓਗੇ ਬਾਈ?
ਹਾਂਜੀ।
ਠੀਕ ਹੈ। ਤੇ ਗੱਲ ਕਰੀਏ ਬਾਈ ਹੁਣ ਤੁਹਾਡੀ ਗਾਂ ਦੀ, ਤੁਸੀਂ ਨੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਬਰੀਡਿੰਗ ਤੇ ਮਿਹਨਤ ਕਰਦਿਆਂ ਨੂੰ, ਜਿਹੜਾ ਕਿ ਅੱਜ ਤੁਹਾਨੂੰ ਰੰਗ ਹੈ ਜਿਹੜੇ ਉਹ ਦੇਖਣ ਨੂੰ ਮਿਲ ਰਹੇ ਨੇ?
2006 ਦਾ ਹੀ ਆਪਾਂ ਕਰਦੇ ਹਾਂ।
ਠੀਕ ਹੈ, 2006 ਦੇ।
ਹਾਂਜੀ।
ਜੋ ਨਵੇਂ ਕਿਸਾਨ ਫਾਰਮਰ ਭਰਾ ਕੰਮ ਕਰ ਰਹੇ ਨੇ ਤੇ ਹਜੇ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਕੋਈ ਸੁਨੇਹਾ ਤੁਹਾਡਾ ਦੇਣਾ ਚਾਹੋਗੇ ਤੁਸੀਂ?
ਬਸ ਗਾਵਾਂ ਵਧੀਆ ਲੈਣ ਤੇ ਥੋੜੀਆਂ ਲੈਣ ਤੇ ਵਧੀਆ ਲੈਣ।
ਠੀਕ ਹੈ ਜੀ।
ਮਤਲਬ
ਤੇ ਸੀਮਨਾਂ ਦੀ ਕੀ ਗੌਰ ਰੱਖਣ ਬਾਈ ਉਹ ਤਾਂ?
ਸੀਮਨ ਦਾ ਪੀਡੀਐਫ ਦਾ ਲੈਣ ਬਸ।
ਕੱਲਾ ਪੀਡੀਐਫ ਦਾ ਸੀਮਨ।
ਪੀਡੀਐਫ ਦਾ ਲੈਣ, ਜਾਣੀ ਜਿਹੜੇ ਫਾਰਮ ਬਾਕੀ ਹੋਰ ਕੰਪਨੀਆਂ ਦਾ ਉਹਨਾਂ ਦਾ ਵੀ ਠੀਕ ਹੈ, ਜਾਣੀ ਉਹ ਵੀ ਲੈਣ।
ਠੀਕ ਹੈ।
ਹਾਂਜੀ।
ਤੇ ਦੇਖ ਸਕਦੇ ਹੋ ਦੋਸਤੋ, ਬਾਈ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ। ਬਾਈ ਜੀ, ਜੋ ਤੁਹਾਡੇ ਨਾਲ ਹੋਇਆ ਇੱਥੇ, ਮੰਨ ਲਓ ਚਲੋ ਇੱਕ ਤਾਂ ਤੁਹਾਨੂੰ ਇਹ ਨਿਆਮਤਾਂ ਮਿਲਿਆਗਾ, ਤੁਹਾਡੀ ਗਾਂ ਮਿਲਕਿੰਗ ਬਿਊਟੀ ਦੇ ਵਿੱਚ ਪਹਿਲੇ ਨੰਬਰ ਤੇ ਆਈ ਹੈ ਤੇ ਤੁਸੀਂ ਲੈ ਕੇ ਆਏ ਸੀ ਇਹਨੂੰ ਮਿਲਕਿੰਗ ਵਾਸਤੇ।
ਹੂੰ। ਹੂੰ।
ਤੇ ਹੁਣ ਮੰਨ ਲਓ ਗੱਲ ਹੋਇਆ ਕੀ ਆ, ਮਸਲਾ ਕੀ ਹੋਇਆਗਾ ਜੋ ਮੰਨ ਲਓ?
ਅਸੀਂ ਆਬਜੈਕਸ਼ਨ ਲਾਇਆ ਸੀ ਉਹਨਾਂ ਦੀ ਗਾਂ ਤੇ।
ਠੀਕ ਹੈ।
ਕਮੇਟੀ ਵਾਲਿਆਂ ਨੂੰ ਪਹਿਲਾਂ ਕਿਹਾ ਸੀ, ਕਮੇਟੀ ਵਾਲਿਆਂ ਨੂੰ ਉਹਨਾਂ ਦੱਸਿਆ ਨਹੀਂ।
ਠੀਕ ਹੈ।
ਤੇ ਅਸੀਂ ਫੇਰ ਵੀ ਲਾਇਆ, ਮੰਨ ਲਾ ਗੱਲ ਲੱਲਾ ਭੱਬਾ ਜਿਹਾ ਹੋ ਗਿਆ ਵਿੱਚੇ ਹੀ।
ਠੀਕ ਹੈ।
ਫਿਰ ਉਹਦੇ ਨਾਲ ਨਹੀਂ ਕਹਿੰਦੇ ਨਾ ਇਹਨਾਂ ਦਾ ਕਸੂਰ ਆ ਨਾ ਤੁਹਾਡਾ ਕਸੂਰ ਆ, ਤੇ ਦੋਨੇ ਹੀ ਨਹੀਂ ਗਾਵਾਂ, ਚਾਰੇ ਗਾਵਾਂ ਕੈਂਸਲ ਕਰਤੀਆਂ, ਦੋ ਉਹਨਾਂ ਦੀਆਂ ਸੀ, ਦੋ ਮੇਰੀਆਂ ਸੀ।
ਠੀਕ ਹੈ। ਤੇ ਤੁਸੀਂ ਠੀਕ ਹੈ।
ਉਹ ਵੀ ਆਪਣਾ ਵੈਸੇ ਮਿੱਤਰ ਹੀ ਆ ਜਿਹਦੀਆਂ ਗਾਵਾਂ ਆ।
ਠੀਕ ਹੈ।
ਤੇ
ਪਰ ਕੋਈ ਗੱਲ
ਕਮੇਟੀਆਂ ਦੀ ਥੋੜੀ ਗਲਤੀ ਹੋ ਗਈ, ਉਹਨੇ ਦੁਬਾਰਾ ਖਾਲੀ ਕਰਾ ਦੇ ਮੰਨ ਲਓ।
ਠੀਕ ਹੈ। ਠੀਕ ਹੈ।
ਸਾਨੂੰ ਵੀ ਐ ਰਹਿ ਗਿਆ ਕਿ ਸਾਡੀ ਗਾਂ ਦਾ ਦੁੱਧ ਜ਼ਿਆਦਾ ਆ, ਫਿਰ ਉਹ ਗਾਂ ਦੁੱਧ ਲਾਈ ਗਈ ਉੱਦਾਂ ਹਨਾ।
ਠੀਕ ਹੈ। ਠੀਕ ਹੈ।
ਤੇ ਫਿਰ ਅਸੀਂ ਫਿਰ ਆਬਜੈਕਸ਼ਨ ਲਾਤਾ, ਤੀਜੀ ਵਾਰੀ ਫੇਰ ਲਾਤਾ, ਫਿਰ ਅਸੀਂ ਗਾਂ ਨਹੀਂ ਚਵਾਈ।
ਠੀਕ ਹੈ। ਠੀਕ ਹੈ। ਠੀਕ ਹੈ।
ਫਿਰ ਉਹ ਅਸੀਂ ਕਿਹਾ ਜਾਂ ਸਾਡੀ ਕੱਢ ਦੋ ਜਾਂ ਉਹਨਾਂ ਦੀ ਕੱਢ ਦੋ, ਫਿਰ ਇਹਨਾਂ ਦੋਨੇ ਹੀ ਕੱਢਤੀਆਂ, ਸਾਡੀਆਂ ਵੀ ਉਹਨਾਂ ਦੀਆਂ।
ਠੀਕ ਹੈ। ਠੀਕ ਹੈ, ਦੋਵੇਂ ਕੱਟਤੀਆਂ।
ਹਾਂਜੀ।
ਤੇ ਬਾਈ ਕਿੰਨਾ ਖਰਚਾ ਆ ਜਾਂਦਾ ਹੈਗਾ ਇੱਕ ਮੇਲੇ ਚਵਾਈ ਵਾਲੇ ਦਾ?
ਵੈਸੇ 2 ਲੱਖ ਰੁਪਏ ਖਰਚਾ ਆ ਗਿਆ ਮੇਰਾ।
2 ਲੱਖ ਰੁਪਈਆ ਖਰਚਾ ਆ ਗਿਆ ਮੇਲੇ ਤੇ ਦੁੱਧ ਚਵਾਈ ਦਾ ਮੁਕਾਬਲਾ।
ਹਾਂਜੀ, ਦੋ ਗਾਵਾਂ ਲੈ ਕੇ ਆਏ ਸੀ।
ਕਿੰਨੀਆਂ ਗਾਵਾਂ ਲੈ ਕੇ ਆਏ ਸੀ ਬਾਈ? ਠੀਕ ਹੈ। ਤੇ ਗੱਲ ਤਾਂ ਕਿਤੇ ਨਾ ਕਿਤੇ ਤੁਸੀਂ ਨੇ ਅੱਜ ਦੀ ਕਮੇਟੀ ਦਾ ਫੈਸਲਾ ਦੇਖਿਆ ਹੈਗਾ, ਕੋਈ ਫੈਸਲੇ ਤੇ ਆਏ ਹੀ ਨਹੀਂ ਹੈਗੇ ਤੇ ਸਕ੍ਰੈਚ ਕੀਤੀਆਂ ਗਈਆਂ ਨੇ ਗਾਵਾਂ ਬਸ।
ਹਾਂਜੀ। ਵੈਸੇ ਜਿਹੜਾ ਦੂਜੇ ਕੰਪੀਟੀਸ਼ਨ ਵਾਲਾ ਨਾ, ਉਹ ਸਾਡਾ ਐ ਸੀ ਕਿ ਚਲੋ ਨਾਮ ਦੋਨੇ ਵੰਡ ਲੈਂਦੇ ਆ, ਨਾਮ ਤਾਂ ਦੇ ਦੇਣਾ, ਪਹਿਲਾ ਦੂਜਾ ਨੰਬਰ ਜਿੱਦਾਂ ਮਰਜ਼ੀ ਕਰ ਦੇਣਾ,
ਠੀਕ ਹੈ। ਠੀਕ ਹੈ। ਠੀਕ ਹੈ, ਖਰਚਾ ਤਾਂ ਹੋਈ ਹੈ।
ਪਰ ਫਿਰ ਕਮੇਟੀ ਨੇ ਦੱਸਿਆ ਨਹੀਂ, ਉਹਦਾ ਅਸੀਂ ਪੁੱਛਿਆ ਵੀ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਹੁਣ ਗੱਲ ਕਰਦੇ ਆਪਾਂ ਥੋੜੀ ਜੀ, ਜਿਵੇਂ ਬਾਈ ਹੋਰੀ ਉਹ ਦਵਾਈ ਲਾਈ ਜਾਂਦੇ ਹੈਗੇ, ਚਲੋ ਤੁਸੀਂ ਜ਼ਿਆਦਾ ਫਾਰਮਰ ਵੱਡੇ ਹੋਗੇ ਹਨਾ, ਕੰਮ ਕਰਦੇ, ਤੁਹਾਡਾ ਵੱਡਾ ਤਜਰਬਾ, ਕਿਉਂ ਲਾ ਰਹੇ ਹੋ ਬਾਈ ਉਹ ਦਵਾਈ ਉਹਦਾ?
ਹਾਂਜੀ। ਹਾਂਜੀ। ਉਹ ਜਿੱਦਾਂ ਨਾ ਸੁੰਨ ਕਰ ਦਿੰਦੀ ਆ, ਜਿਹੜਾ ਥਣ ਦਾ ਮੂੰਹ ਹੁੰਦਾ ਉਹ ਬੰਦ ਹੋ ਜਾਂਦਾ ਛੇਤੀ।
ਠੀਕ ਹੈ। ਮੰਨ ਲਓ ਮਸਟੈਂਟਸ ਜ਼ਿਆਦਾ ਆਉਂਦੀ ਹੈ, ਮੂੰਹ ਬੰਦ ਹੋ ਜਾਂਦਾ ਹੈਗਾ।
ਹਾਂਜੀ, ਮੂੰਹ ਬੰਦ ਹੋ ਜਾਂਦਾ ਛੇਤੀ।
ਇਹ ਗਾਵਾਂ ਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਆਉਂਦੀਆਂ ਨੇ ਤੇ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਦੋ ਸ਼ਬਦਾਂ ਦੇ ਵਿੱਚ ਬਿਆਨ ਕਰੋਗੇ ਥੋੜਾ ਜਿਹਾ?
ਇਹਨੂੰ ਸਾਰੀਆਂ ਹੀ ਬਿਮਾਰੀਆਂ ਨੂੰ, ਏਦਾਂ ਦੀ ਕੋਈ ਬਿਮਾਰੀ ਜਿਹੜੀ ਨਹੀਂ ਆਉਂਦੀ ਹੈ।
ਠੀਕ ਹੈ।
ਮਤਲਬ ਧਿਆਨ ਹੈ ਕਿ ਟਾਈਮ ਤੇ ਬਿਮਾਰੀ ਨੂੰ ਫੜ ਲਓ, ਵਹੀ ਧਿਆਨ ਰੱਖੋ।
ਠੀਕ। ਮੰਨ ਲਓ ਮਸਟੈਟਸ ਦਾ ਜੇ ਗੱਲ ਕਰੀਏ, ਮਸਟੈਟਸ ਦਾ ਕਿਵੇਂ ਧਿਆਨ ਰੱਖਦੇ ਹੋ ਤੁਸੀਂ ਆਪਦੇ ਫਾਰਮਾਂ ਤੇ?
ਫੀਡ ਵਧੀਆ ਹੋਣੀ ਚਾਹੀਦੀ, ਤੂੜੀ ਵਧੀਆ ਹੋਣੀ ਚਾਹੀਦੀ, ਜਿੱਥੇ ਰਹਿੰਦੀ ਆ ਤੇ ਇੱਥੇ ਨਾ ਜ਼ਿਆਦਾ ਸਾਫ ਸਫਾਈ ਹੋਵੇ, ਨਾ ਜ਼ਿਆਦਾ ਗੰਦਾ ਹੋਵੇ, ਮੀਡੀਅਮ ਜਿਹਾ ਹੋਵੇ।
ਠੀਕ ਹੈ। ਠੀਕ, ਠੀਕ ਹੈ। ਚੋਣ ਤੋਂ ਬਾਅਦ ਬਾਈ ਜੋ ਗ੍ਰੈਸਲੀਨ ਦਾ ਘੋਲ ਆ ਜਾਂ ਕੋਈ ਵੀ ਹੋਰ ਚੀਜ਼ ਵਰਤਦੇ ਆ?
ਨਹੀਂ ਨਹੀਂ, ਅਸੀਂ ਇਹਨੂੰ ਹੀ ਵਰਤਦੇ ਹਾਂ, ਅਸੀਂ ਕੁਝ ਨਹੀਂ ਵਰਤਦੇ।
ਠੀਕ ਹੈ।
ਚੋਣ ਤੋਂ 2 ਘੰਟੇ ਬਾਅਦ ਅਸੀਂ ਗਾਵਾਂ ਫਿਰ ਪੱਠਿਆਂ ਤੇ ਰੱਖੀ ਦੀਆਂ, ਫਿਰ ਛੱਡੀ ਦੀਆਂ ਥੱਲੇ।
ਠੀਕ ਹੈ।
ਇੱਕ ਤਾਂ ਗਾਂ ਦੀ ਐਨਰਜੀ ਨਹੀਂ ਘਟਦੀ।
ਠੀਕ ਹੈ।
ਹੈਂ ਵੰਡ
ਗਾਵਾਂ ਚੋਣ ਤੋਂ ਬਾਅਦ 2 ਘੰਟੇ ਬੈਠਣ ਨਹੀਂ, 2 ਘੰਟੇ।
ਬੈਠਣ ਨਹੀਂ ਦੇਣੀ, ਤਾੜ ਕੇ ਰੱਖੀ ਦੀਆਂ ਜਿੱਦਾਂ ਪੱਠਿਆਂ ਵਾਲਾ, ਚੁਆਈ ਕਰਕੇ ਇੱਧਰੋਂ ਚੋਂਦੇ ਜਾਂਦੇ ਤੇ ਦੂਜੇ ਪਾਸੇ ਵੀ ਚੁਆਈ ਲਾ ਕੱਢਦੇ ਜਾਈਦਾ ਪੱਠਿਆਂ ਵਾਲਾ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ ਬਾਈ। ਮੰਨ ਲਓ ਇੱਕ ਤਾਂ ਮਸਟੈਟਸ ਆ, ਮਸਟੈਟਸ ਤੋਂ ਬਾਅਦ ਫਾਈਬਰੋਸਿਸ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਮਸਟੈਟਸ ਨੋਟ ਕਰ ਲੈਂਦੇ ਨੇ। ਫਾਈਬਰੋਸਿਸ ਵਾਸਤੇ ਤੁਹਾਨੂੰ ਤੁਹਾਡੇ ਫਾਰਮਰ ਦੇ ਕਰੀਅਰ ਦੇ ਵਿੱਚ ਕੋਈ ਪ੍ਰੋਬਲਮ ਆਈ, ਉਹਦਾ ਕੋਈ ਹੱਲ ਜਾਂ ਕੋਈ ਕੁਝ ਵੀ ਮੰਨ ਲਓ ਆਉਣ ਤੋਂ ਪਹਿਲਾਂ ਕੋਈ ਚੀਜ਼ ਧਿਆਨ ਰੱਖ ਸਕਦੇ ਆਪਾਂ ਜਿਹਦੀ?
ਜਿਹੜੀ ਫੈਬਰੋ ਸੀ ਨਾ, ਚੋਣ ਤੋਂ ਨਾਲੇ ਹੀ ਆਉਂਦੀ ਹੈ, ਮਤਲਬ ਚੋਣ ਤੋਂ 2 ਘੰਟੇ ਬਾਅਦ ਗਾਂ ਦਾ ਧਿਆਨ ਰੱਖੇ ਮਤਲਬ, ਨਾਲੇ ਹੀ ਆਉਂਦੀ ਹੈ ਗਾਂ ਦੀ ਮਸ਼ੀਨ ਲਈ ਤੇ ਨਾਲੇ ਸੁੱਜ ਜਾਂਦਾ ਚੱਡਾ।
ਠੀਕ ਹੈ। ਠੀਕ ਹੈ ਜੀ।
ਇਹਨੂੰ 3-4 ਘੰਟਿਆਂ ਚ ਮਤਲਬ ਸਾਂਭ ਹੁੰਦੀ ਨਹੀਂ, ਫਿਰ ਥਣ ਮਰ ਜਾਂਦਾ।
ਠੀਕ ਹੈ।
ਹਾਂਜੀ।
ਕੋਈ ਹੋਰ ਮੇਨ ਮੰਨ ਲਓ ਰਿਪੀਟਰ ਦੀ ਕੀ, ਤੁਸੀਂ ਰਿਪੀਟਰ ਤੇ ਜ਼ਿਆਦਾਤਰ ਕੀ ਯੂਜ਼ ਕਰਦੇ ਹੋ? ਮੰਨ ਲਓ ਗਾਵਾਂ ਤਾਂ ਸਮੱਸਿਆ ਜਦੋਂ ਸਾਰੀਆਂ ਗਾਵਾਂ ਨੂੰ ਆਉਂਦੀ ਹੀ ਆਉਂਦੀ ਆ, ਰਿਪੀਟਰ ਦੀ ਲਾ ਲਓ, ਠੀਕ ਹੈ, ਜਾਂ ਫਿਰ ਉਸ ਤੋਂ ਬਾਅਦ ਥੋੜੇ ਟਾਈਮ ਬਾਅਦ ਅਬੋਰਸ਼ਨ ਦੀ ਲਾ ਲਓ, ਇਹਨਾਂ ਵਾਸਤੇ ਤੁਸੀਂ ਕੀ ਗੱਲਾਂ ਦਾ ਧਿਆਨ ਰੱਖਦੇ ਹੋਗੇ?
ਅਸੀਂ ਪ੍ਰੀਮਿਕਸ ਵਧੀਆ ਕਰੀਦਾ ਤੇ ਜਿਹੜੀ ਗਾਂ ਸਿਸਟਿਕ ਹੋ ਜਾਂਦੀ ਆ, ਉਹਦੇ ਸੀਡਰ ਰੱਖ ਕੇ ਗੱਭਣ ਕਰਾ ਜਾਂਦੀ ਆ।
ਠੀਕ ਹੈ।
ਅਬੋਰਸ਼ਨ ਤਾਂ ਗਾਂ ਜ਼ਿਆਦਾ ਪ੍ਰੋਟੀਨ ਵਾਲੀ ਫੀਡ ਪਾਈ ਜਦੋਂ ਅਰਲੀ ਆ ਜਾਂਦੀਆਂ, 2 ਮਹੀਨੇ ਦੀਆਂ, 2.5 ਮਹੀਨੇ ਦੀਆਂ।
ਠੀਕ ਹੈ।
ਹਾਂਜੀ।
ਮਤਲਬ ਤੁਸੀਂ ਆਪਣੀਆਂ ਗਾਵਾਂ ਨੂੰ ਜਦੋਂ ਉਹ ਸੂ ਪਾਉਂਦੇ ਆ, ਸੂਣ ਤੋਂ ਬਾਅਦ ਕਿੰਨੇ ਟਾਈਮ ਬਾਅਦ ਗੱਭਣ ਕਰਾਉਣੀ ਚਾਹੀਦੀ ਹੈ?
ਹਾਂਜੀ। ਵੈਸੇ ਤਾਂ 75 ਦਿਨਾਂ ਬਾਅਦ ਚਾਹੀਦੀ ਆ।
ਠੀਕ ਹੈ।
ਜੇ ਛੇਤੀ ਕਰਾਣੀ ਆ, 45 ਦਿਨਾਂ ਤੱਕ ਕਰਾ ਸਕਦੇ।
ਠੀਕ ਹੈ। ਮੰਨ ਲਓ ਜੋ ਕਿ ਇੱਕ ਗਾਂ ਜ਼ਿਆਦਾ ਰਿਪੀਟਰ ਹੁੰਦੀ ਹੈ, ਜ਼ਿਆਦਾ ਲੰਮੀ ਹੀਟ ਲੈ ਕੇ ਆਉਂਦੇ ਆ, ਉਹਦੇ ਵਾਸਤੇ ਤੁਸੀਂ ਥੋੜੀ ਡਾਈਟ ਦੇ ਰੂਪ ਦੇ ਵਿੱਚ ਜਾਂ ਕੋਈ ਗੱਲਾਂ ਧਿਆਨ ਦਿਓ।
ਫਿਰ ਅਸੀਂ ਜਿਹੜੀ ਜ਼ਿਆਦਾ ਹੀਟ ਆਉਂਦੀ ਨਾ, ਅਸੀਂ ਸੈਂਕਰਾਂ ਚ ਪਾਈ ਦੀ, ਸੀਡਰ ਰੱਖ ਕੇ ਗੱਭਣ ਕਰਾਈ ਦੀ ਆ।
ਠੀਕ ਹੈ ਬਾਈ ਜੀ।
ਪਹਿਲੇ ਚੈੱਕ ਕਰਾਈ ਦੀ ਆ ਓਵਰੀ ਆਵਰੀ।
ਠੀਕ ਹੈ ਜੀ।
ਜੇ ਨੁਕਸ ਨਾ ਆਵੇ ਫਿਰ ਇਦਾਂ ਕਰਾਈ ਦੀ ਆ।
ਕੁਝ ਕਿਸਾਨ ਭਰਾ ਡਰਦੇ ਹੈਗੇ ਗਾਵਾਂ ਦੇ ਇਸ ਮੰਨ ਲਓ ਫਾਰਮਿੰਗ ਤੋਂ ਡਰਦੇ ਹੈਗੇ ਵੀ ਇਹਨਾਂ ਨੂੰ ਬਿਮਾਰੀ ਜ਼ਿਆਦਾ ਆਉਂਦੀ ਆ ਬਾਈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਤੁਹਾਡੇ ਲਈ ਤਕਰੀਬਨ ਕਿੰਨੀਆਂ ਗਾਵਾਂ ਬਈ?
ਮੇਰੇ ਕੋਲ 85 ਆ।
85 ਗਾਵਾਂ ਤੁਸੀਂ ਕੇਅਰ ਕਰਦੇ ਹੋਗੇ, ਦੇਖਦੇ ਹੋ ਬਾਈ ਡਰਦੇ ਆ ਵੀ ਫਾਰਮ ਕਰਨਾ ਤਾਂ ਚਾਹੁੰਦੇ ਆਗੇ ਗਾਵਾਂ ਦਾ, ਪਰ ਡਰਦੇ ਰਹਿੰਦੇ ਆ, ਉਹਨਾਂ ਨੂੰ ਕੋਈ ਸੁਨੇਹਾ ਕਹਿਣਾ ਚਾਹੋਗੇ ਕੁਝ?
ਵੈਸੇ ਨਾ ਕੱਲਾ ਫਾਰਮ ਨਾ, ਹੋਰ ਵੀ ਕੰਮ ਆ, ਬਾਕੀ ਵੀ ਕਰੋ। ਇੰਨਾ ਦੁੱਧ ਦਾ ਰੇਟ ਨਹੀਂ ਘਟ ਜਾਂਦਾ ਕਦੇ, 2 ਸਾਲ ਬਾਅਦ ਵੱਧ ਜਾਂਦਾ।
ਠੀਕ ਹੈ।
ਜਿਹੜੇ ਤਾਂ 20 ਸਾਲ ਹੋ ਗਏ ਫਸੇ, ਉਹੀ ਕਰਦੇ ਆ, ਨਵੇਂ ਬੰਦੇ ਨੂੰ ਆਉਣ ਦਾ ਫਾਇਦਾ ਹੀ ਨਹੀਂ ਇਹ 'ਚ।
ਠੀਕ ਹੈ।
ਪਤਾ ਹੀ ਹੋਰ ਕੰਮ ਵੀ ਬਹੁਤ ਆ।
ਠੀਕ ਹੈ।
ਗਾਵਾਂ ਮਰਦੀਆਂ ਹੀ ਬਹੁਤ ਆ ਤੇ ਗਾਵਾਂ ਮਤਲਬ 50% ਫਾਇਦੇ ਵਾਲਾ, 50% ਘਾਟੇ ਵਾਲਾ।
ਠੀਕ ਹੈ।
ਜੇ ਬੰਦਾ ਸਾਂਭੇ, 50% ਘਾਟਾ ਪੂਰਾ ਹੋ ਜਾਂਦਾ।
ਠੀਕ ਹੈ।
ਨਹੀਂ, 50% ਰਹਿੰਦਾ ਹੀ ਆ।
ਇਨਕਮ ਹੈ ਬਾਈ?
ਨਹੀਂ, ਇਨਕਮ ਹੈਗੀ ਆ।
ਕਿੰਨੇ ਕੁ ਰਹਿੰਦੀ ਹੈ ਇਨਕਮ?
ਵਧੀਆ ਬੜੀ 2 ਲੱਖ ਰੁਪਏ ਛੱਡ ਦਿੰਦੀ ਆ।
ਠੀਕ ਹੈ ਜੀ। ਇੱਕ ਗਾਂ?
ਜੇ ਜ਼ਿਆਦਾ ਵਧੀਆ ਹੋਵੇ ਫਿਰ ਵੱਧ ਛੱਡ ਦਿੰਦੀ ਆ।
ਠੀਕ ਹੈ।
ਜਿਹੜੀ 50 ਕੁ ਲੀਟਰ ਵਾਲੀ।
ਮੈਕਸਿਮਮ 50 ਲੀਟਰ ਤੋਂ 50 ਤੋਂ 60 ਲੀਟਰ ਲਗਾ ਲਈ, 40 ਕੁ ਲੀਟਰ ਵਾਲੀ ਗਾਂ ਕਿੰਨਾ ਕੁ ਮਾਲਕ ਪ੍ਰੋਫਿਟ ਤੁਹਾਨੂੰ ਦੇ ਕੇ ਜਾਂਦੀ ਹੈ?
40 ਲੀਟਰ ਵਾਲੀ 1.5 ਲੱਖ ਲਾਗੇ ਛਾਗੇ ਮੰਨ ਲਓ ਬੱਚੇ ਦੁਬਾਰਾ।
ਠੀਕ ਹੈ। ਚੰਗੀਆਂ ਬਾਈ, ਚੰਗੀਆਂ ਵੱਛੀਆਂ ਤੇ ਬੱਚਿਆਂ ਦਾ ਰੇਟ ਮਿਲਦਾ ਤੁਹਾਨੂੰ?
ਅਸੀਂ ਵੇਚੀ ਦੀ ਨਹੀਂ ਮੰਨ ਲਓ ਕਦੇ।
ਬੱਚੇ ਵੀ ਨਹੀਂ ਵੇਚੀਦੇ?
ਨਹੀਂ ਨਹੀਂ, ਬੱਚੇ ਅਸੀਂ ਦੂਧ ਹੁਣ ਚਲੋ ਬੱਚੇ ਸੀਮਨ ਵਾਲੇ ਲੈ ਜਾਂਦੇ ਆ ਜਾਂ ਸਾਰੇ ਪੰਜਾਬ ਵਾਲੇ ਜਾਂਦੇ ਹੀ ਇੱਕ ਤੇ ਇੱਥੇ ਜਾਂਦੇ ਆ।
ਠੀਕ ਹੈ, ਠੀਕ ਹੈ। ਠੀਕ ਹੈ। ਤੇ ਬਾਈ ਨਾਲ ਗੱਲਬਾਤ ਕੀਤੀਆਂ ਨੇ, ਜਿਵੇਂ ਬਾਈ ਨੇ ਗੱਲਾਂ ਦੱਸੀਆਂ ਨੇ। ਦੇਖੋ, ਹੋਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀਡੀਓ ਲੈ ਕੇ ਤੁਹਾਡੇ ਨਾਲ ਸਵਾਗਤ ਹੋਵਾਂਗੇ। ਗਾਈਆਂ ਦੀ ਹੋਰ ਵੀ ਚਵਾਈ ਹੈ ਜਿਹੜੀ ਉਹ ਸਟਾਰਟ ਹੋ ਗਈ ਹੈ। ਕਰਿਓ ਬਾਈ ਨੂੰ, ਕਰਿਓ ਸ਼ੇਅਰ। ਧੰਨਵਾਦ ਜੀ ਸਾਰਾ।